ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆ, ਸਿੱਖੀ ਨੂੰ ਪਖੰਡੀਆਂ ਨੇ ਘੇਰਾ ਪਾ ਲਿਆ, ਸਿੱਖੀ ਨੂੰ ਪਖੰਡੀਆਂ ਨੇ ਘੇਰਾ ਪਾ ਲਿਆ।
ਭੂਤਰੇ ਨੇ ਸਾਣ ਹੱਥ ਪਾ ਜਾ ਬਾਬਿਆ, ਇੱਕ ਵਾਰ ਫੇਰ ਕਿਤੋਂ ਆ ਜਾ ਬਾਬਿਆ, ਇੱਕ ਵਾਰ ਫੇਰ ਕਿਤੋਂ ਆ ਜਾ ਬਾਬਿਆ।
ਤੇਰੇ ਹੁੰਦੇ ਜੋਗੀ ਨਾ ਜ਼ੁਬਾਨ ਖੋਲਦੇ, ਉਹੀ ਅੱਜ ਸਿੱਖੀ ਦੇ ਖਿਲਾਫ ਬੋਲਦੇ, ਉਹੀ ਅੱਜ ਸਿੱਖੀ ਦੇ ਖਿਲਾਫ ਬੋਲਦੇ।
ਇਹਨਾਂ ਤਾਂ ਹੀ ਸਬਕ ਸਿਖਾਇਆ ਬਾਬਿਆ, ਇੱਕ ਵਾਰ ਫੇਰ ਕਿਤੋਂ ਆ ਜਾ ਬਾਬਿਆ, ਇੱਕ ਵਾਰ ਫੇਰ ਕਿਤੋਂ ਆ ਜਾ ਬਾਬਿਆ।
ਝੂਠੇ ਸੌਦੇ ਵਾਲਾ ਵੀ ਨਾ ਹੁਣ ਡਰਦਾ, ਗੁਰੂ ਦਸ਼ਮੇਸ਼ ਦੀਆਂ ਰੀਸਾਂ ਕਰਦਾ, ਗੁਰੂ ਦਸ਼ਮੇਸ਼ ਦੀਆਂ ਰੀਸਾਂ ਕਰਦਾ।
ਇਹਨੂੰ ਚੜਿਆ ਹੰਕਾਰ ਬਹੁਤਾ ਲਾ ਜਾ ਬਾਬਿਆ, ਇੱਕ ਵਾਰ ਫੇਰ ਕਿਤੋਂ ਆ ਜਾ ਬਾਬਿਆ, ਇੱਕ ਵਾਰੀ ਫੇਰ ਕਿਤੋਂ ਆ ਜਾ ਬਾਬਿਆ।
ਆਸ਼ੂਤੋਸ਼ ਪਈਆ ਜਿਹੜਾ ਬਿਹਾਰ ਦਾ, ਨੂਰ ਮਹਿਲ ਬੈਠ ਸਿੱਖਾਂ ਨੂੰ ਵੰਗਾਰਦਾ, ਨੂਰ ਮਹਿਲ ਬੈਠ ਸਿੱਖਾਂ ਨੂੰ ਵੰਗਾਰਦਾ।
ਖੋਲੀ ਝੂਠ ਦੀ ਦੁਕਾਨ ਜਾਂਦੇ ਲਾ ਜਾ ਬਾਬਿਆ, ਇੱਕ ਵਾਰੀ ਫੇਰ ਕਿਤੋਂ ਆ ਜਾ ਬਾਬਿਆ, ਇੱਕ ਵਾਰੀ ਫੇਰ ਕਿਤੋਂ ਆ ਜਾ ਬਾਬਿਆ।
ਪਾਪੀ ਪੰਨਿਆਰ ਨਾ ਗੁਜ਼ਾਰੀ ਘੱਟ ਹੈ, ਸਿੱਖਾਂ ਦੇ ਕਲੇਜੇ ਭਾਰੀ ਮਾਰੀ ਸੱਟ ਹੈ, ਸਿੱਖਾਂ ਦੇ ਕਲੇਜੇ ਭਾਰੀ ਮਾਰੀ ਸੱਟ ਹੈ।
ਹਾਲ ਕੀਤੀ ਦਾ ਤੂੰ ਇਹਨੂੰ ਭੁਗਤਾ ਜਾ ਬਾਬਿਆ, ਇੱਕ ਵਾਰੀ ਫੇਰ ਕਿਤੋਂ ਆ ਜਾ ਬਾਬਿਆ, ਇੱਕ ਵਾਰੀ ਫੇਰ ਕਿਤੋਂ ਆ ਜਾ ਬਾਬਿਆ।
ਗਿੱਦੜ ਕਲੋਲਾਂ ਵੇਖ ਕਿਵੇਂ ਕਰਦੇ, ਸ਼ੇਰਾਂ ਦੇ ਘਰਾਂ ਦੇ ਵਿੱਚ ਆ ਕੇ ਵੜ ਗਏ, ਸ਼ੇਰਾਂ ਦੇ ਘਰਾਂ ਦੇ ਵਿੱਚ ਆ ਕੇ ਵੜ ਗਏ।
ਗਿੱਦੜਾਂ ਨੂੰ ਬਾਹਰ ਭਜਾ ਜਾ ਬਾਬਿਆ, ਇੱਕ ਵਾਰੀ ਫੇਰ ਕਿਤੋਂ ਆ ਜਾ ਬਾਬਿਆ, ਇੱਕ ਵਾਰੀ ਫੇਰ ਕਿਤੋਂ ਆ ਜਾ ਬਾਬਿਆ।
ਪੰਥਕ ਕਹਾਉਂਦੇ ਘਰ ਨੇ ਗੁਦਾਰੀਆਂ, ਗੂੜੀਆਂ ਪਖੰਡੀਆਂ ਦੇ ਨਾਲ ਯਾਰੀਆਂ, ਗੂੜੀਆਂ ਪਖੰਡੀਆਂ ਦੇ ਨਾਲ ਯਾਰੀਆਂ।
ਉਲਝ ਗਈ ਏ ਤਾਂ ਨੀ ਸੁਲਝਾ ਜਾ ਬਾਬਿਆ, ਇੱਕ ਵਾਰੀ ਫੇਰ ਕਿਤੋਂ ਆ ਜਾ ਬਾਬਿਆ, ਇੱਕ ਵਾਰੀ ਫੇਰ ਕਿਤੋਂ ਆ ਜਾ ਬਾਬਿਆ। ਤੈਨੂੰ ਹਰ ਜਿੰਦਰ ਅਰਜ ਕਰਦਾ, ਦਿਸਦਾ ਨਾ ਕੋਈ ਅੱਜ ਤੇਰੇ ਵਰਗਾ, ਦਿਸਦਾ ਨਾ ਕੋਈ ਅੱਜ ਤੇਰੇ ਵਰਗਾ।
ਤੈਨੂੰ
ਸੌ ਚੱਲੀ ਕੌਮ ਹੈ ਜਗਾ ਜਾ ਬਾਬਿਆ, ਇੱਕ ਵਾਰੀ ਫੇਰ ਕਿਤੋਂ ਆ ਜਾ ਬਾਬਿਆ, ਇੱਕ ਵਾਰੀ ਫੇਰ ਕਿਤੋਂ ਆ ਜਾ ਬਾਬਿਆ।
ਮੈਂ ਪੀਣਾ।